ਸਰਕਾਰਾਂ ਨੂੰ ਜਦੋਂ ਇਲੈਕਸ਼ਨ ਆ ਜਾਂਦਾ ਨਾ, ਉਦੋਂ ਮਜ਼ਦੂਰ ਯਾਦ ਆ ਜਾਂਦਾ ਤੇ ਉਸ ਤੋਂ ਬਾਅਦ ਇਹ ਭੁੱਲ ਜਾਂਦੇ ਆ। ਮਜ਼ਦੂਰਾਂ ਦੇ ਸਿਰ ਦੇ ਉੱਤੇ ਸਰਕਾਰ ਬਣਦੀ ਹੈ। ਤੇ ਜਿਹੜਾ ਵੀ ਕਿ ਆਪਦਾ ਵੋਟ ਦਾ ਇਸਤੇਮਾਲ ਕਰਨਾ ਹੈ, ਮੈਂ ਇਹ ਨਹੀਂ ਕਹਿੰਦਾ ਵੀ ਫਲਾਣੇ ਬੰਦੇ ਨੂੰ ਵੋਟ ਪਾਓ, ਪਰ ਤੁਸੀਂ ਸਾਰਿਆਂ ਦੇ ਵੇਖ ਲਿਆ, ਆਮ ਆਦਮੀ ਦਾ ਵੀ ਦੇਖ ਲਿਆ, ਹੁਣ ਤੁਸੀਂ ਹਿਸਾਬ ਕਿਤਾਬ akalidal ਦਾ ਵੀ ਵੇਖ ਲਿਆ, congress ਵਾਲਿਆਂ ਦਾ ਵੀ ਦੇਖ ਲਿਆ। ਇਹ ਵੋਟ ਦਾ ਇਸਤੇਮਾਲ ਉੱਥੇ ਕਰੋ, ਭਲਾ ਕੋਈ ਆਜ਼ਾਦ ਉਮੀਦਵਾਰ ਖੜ੍ਹਾ ਨਾ, ਆਪਣਾ ਆਜ਼ਾਦ ਨੂੰ ਪਾ ਦਿਓ, ਪਰ ਇਹਨਾਂ ਨੂੰ ਵੋਟ ਨਾ ਪਾਇਓ ਤਿੰਨਾਂ ਪਾਰਟੀਆਂ ਨੂੰ, ਕਿਉਂਕਿ ਇਹ ਮਜ਼ਦੂਰ ਤੋਂ ਵਰਤ ਕੇ ਮਜ਼ਦੂਰ ਤੋਂ ਨਾਮ 'ਤੇ ਇਹ ਸਰਕਾਰ ਬਣਾ ਜਾਂਦੇ ਆ, ਉਸ ਤੋਂ ਬਾਅਦ ਪੁੱਛਦੇ ਨਹੀਂ। ਤੇ ਹਰ ਵਾਰ ਅਸੀਂ ਬੇਵਕੂਫ ਬਣ ਜਾਂਦੇ ਹਾਂ ਇਹਨਾਂ ਦੇ, ਹਰ ਵਾਰ ਸਾਨੂੰ ਬੇਵਕੂਫ ਬਣਾ ਜਾਂਦੇ ਆ ਇਹ। ਵੋਟਾਂ ਵੇਲੇ ਮਜ਼ਦੂਰ ਯਾਦ ਆ ਜਾਂਦਾ ਇਹਨਾਂ ਨੂੰ, ਬਾਅਦ ਵਿੱਚ ਮਜ਼ਦੂਰਾਂ 'ਤੇ ਲਾਠੀਚਾਰਜ ਹੋਣ ਸ਼ੁਰੂ ਕਰ ਦਿੰਦੇ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਹੈ 17 ਦੇ ਵਿੱਚ, ਤੇ ਕੈਪਟਨ ਅਮਰਿੰਦਰ ਸਿੰਘ ਨੇ ਸਮਾਰਟਫੋਨਾਂ ਦਾ ਆਪਾਂ ਨੂੰ ਲੋਲੀਪੋਪ ਦਿੱਤੇ ਸੀਗੇ। ਉਹ ਸਮਾਰਟਫੋਨ ਕਰਕੇ ਹੀ ਦੋ ਚਾਰ ਹੋਰ ਉਹ ਸਰਕਾਰ ਬਣਾ ਗਏ ਸੀ ਉਦੋਂ। ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਵਾਲੇ ਆ ਗਏ, ਇਹਨਾਂ ਨੇ ਹੋਰ ਪੱਤਾ ਖੇਡਤਾ ਕਿ ਜੀ ਅਸੀਂ ਤਾਂ ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਵਾਂਗੇ। ਕੋਈ ਹਜ਼ਾਰ ਨਹੀਂ ਅਜੇ ਤੱਕ ਆਇਆ, ਜੇ ਕਿਸੇ ਨੂੰ ਆਇਆ ਹੋਇਆ ਤਾਂ ਜ਼ਰੂਰ ਦੱਸ ਦਿਓ। ਤੇ ਆਹ ਹੁਣ ਮੈਂ ਵੇਖਿਆ ਵੀ akalidal ਵਾਲੇ ਵੀ ਪਿੰਡਾਂ ਦੇ ਵਿੱਚ, akalidal ਵੀ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ, ਕਹਿੰਦੇ ਬਿਜਲੀ ਦੇ ਬਿੱਲ ਇਕੱਠੇ ਕਰੀ ਜਾਂਦੇ ਆ, ਕਹਿੰਦੇ ਸਾਨੂੰ ਬਿੱਲ ਦਿਓ, ਅਸੀਂ ਤੁਹਾਡੇ ਮਾਫ ਕਰਾਵਾਂਗੇ, ਸਾਡੀ ਸਰਕਾਰ ਦੇ ਵਿੱਚ ਜਮਾਂ ਹੀ ਮਾਫ ਹੋ ਜਾਊ। ਮੈਂ ਯਾਰ ਬੇਨਤੀ ਕਰਦਾ ਵੀ ਪਹਿਲਾਂ ਹੀ 600 ਯੂਨਿਟਾਂ ਤਾਂ ਪਹਿਲਾਂ ਹੀ ਮਾਫ ਚੱਲ ਰਹੀਆਂ, ਤੇ ਇਸ ਕਰਕੇ ਮੈਂ ਮਜ਼ਦੂਰ ਭਾਈਚਾਰੇ ਨੂੰ ਮੇਰੀ ਬੇਨਤੀ ਹੈ ਕਿ ਬੇਵਕੂਫ ਨਾ ਬਣੋ। ਇਹ ਹਰ ਵਾਰੀ ਆਪਾਂ ਨੂੰ ਬੇਵਕੂਫ ਬਣਾ ਜਾਂਦੇ ਆ। ਤਾਂ ਭਗਵੰਤ ਮਾਨ ਸਾਹਿਬ ਨੂੰ ਜਦੋਂ ਸਰਕਾਰ ਬਣੀ ਹੈ 22 ਦੇ ਵਿੱਚ, ਉਦੋਂ ਇਹਨਾਂ ਨੂੰ ਪੂਰਾ ਮਜ਼ਦੂਰ ਯਾਦ ਸੀਗਾ, ਮਜ਼ਦੂਰ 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 ਹੁੰਦੀ ਪਈ ਸੀ। ਤੇ ਆਹ ਹੁਣ ਥੋੜ੍ਹੇ ਜਿਹੇ 2-3 ਦਿਨ ਪਹਿਲਾਂ ਹੀ ਰੇਲ ਰੋਕ ਅੰਦੋਲਨ ਦੇ ਵਿੱਚ ਕਿੰਨਾ ਲਾਠੀਚਾਰਜ ਕਰਕੇ ਜੁਰਮਾਨੇ ਵੀ ਕੀਤੇ ਗਏ ਆ ਮਜ਼ਦੂਰਾਂ ਨੂੰ ਉੱਥੇ। ਉਹਨਾਂ ਦਾ ਕੀ ਕਸੂਰ ਸੀ ਬਈ? ਕੀ ਉਹ ਹੱਕ ਹੀ ਮੰਗਦੇ ਸੀ ਆਪਦੇ? ਇਹ ਹੱਕਾਂ ਦੀ ਖਾਤਰ ਹੀ ਆਪਾਂ 17 ਦਾ ਜਿਹੜਾ ਇਕੱਠ ਰੱਖਿਆ ਸੰਗਰੂਰ। ਕੀ ਮਜ਼ਦੂਰ ਆਪਦਾ ਹੱਕ ਵੀ ਨਾ ਮੰਗੇ ਯਾਰ? ਅਸੀਂ ਆਪਦਾ ਹੱਕ ਵੀ ਨਹੀਂ ਮੰਗ ਸਕਦੇ? ਕੀ ਅਸੀਂ ਮੰਗਦੇ ਕੀ ਹੈ? ਸਾਡੀ ਮੰਗ ਕੀ ਹੈ? ਕੀ ਮੰਗ ਰਹੇ ਅਸੀਂ ਸਰਕਾਰ ਤੋਂ? ਸਾਡੀਆਂ ਤਾਂ ਏਡੀਆਂ ਵੱਡੀਆਂ ਮੰਗਾਂ ਵੀ ਹੈ ਨਹੀਂ। ਕੀ ਮੰਗਾਂ ਸੀਗੀਆਂ ਜਿਸ ਦਿਨ ਇਹਨਾਂ ਨੇ ਲਾਠੀ ਚਾਰਜ ਕੀਤਾ, ਛੱਲੀਆਂ ਵਾਂਗੂ ਕੁੱਟੇ ਉੱਥੇ ਮਜ਼ਦੂਰ? ਕੀ ਸਾਡੀਆਂ ਮੰਗਾਂ ਸੀ? ਸਾਡੀਆਂ ਮੰਗਾਂ ਇਹੀ ਸੀ, ਸਾਡੀਆਂ ਜਿਹੜੀਆਂ ਸਾਂਝੀਆਂ ਜ਼ਮੀਨਾਂ 5-5 ਮਰਲੇ ਦੇ ਪਲਾਟ ਕੱਟ ਕੇ ਦਿਓ। ਜਿਹੜੇ ਸੀਗੇ ਸਾਡੇ ਕੋਲ ਉਹ ਵੀ ਖੋਹ ਲਏ ਤੁਸੀਂ।
ਜਿਹੜੇ ਪਹਿਲਾਂ ਪਲਾਟ ਸਾਡੇ ਕੋਲੇ ਸੀ ਨਾ 4-4 ਮਰਲੇ ਦੇ, 1978 ਦੇ ਵਿੱਚ, 1978-79 ਦੇ ਵਿੱਚ ਸਰਦਾਰ parkashsinghbadal ਸਾਹਿਬ ਦੀ ਸਰਕਾਰ ਸੀ ਤੇ ਉਦੋਂ 5-5 4-4 ਮਰਲਿਆਂ ਦੇ ਪਲਾਟ ਕੱਟ ਕੇ ਦਿੱਤੇ। ਅੱਜ ਕੌਣ ਬੈਠਾ ਉੱਥੇ? ਕੌਣ ਬੈਠਾ ਉੱਥੇ? ਕਿਹਨਾਂ ਨੇ ਕਬਜ਼ੇ ਕੀਤੇ ਹੋਏ ਹੈ? ਪੰਚਾਇਤਾਂ ਜ਼ਮੀਨਾਂ ਦੀ ਜਿਹੜੀ 33% ਸਾਡਾ ਹੱਕ ਬਣਦਾ, ਉਹੀ ਸਾਡੀ ਮੰਗ ਹੈ ਕਿ ਇਹ ਇਕੱਲੀ ਮਜ਼ਦੂਰ ਨੂੰ ਦਿੱਤੀ ਜਾਵੇ ਜਿਹੜੀ 33% ਸਾਡਾ ਹਿੱਸਾ ਹੈ ਪੰਚਾਇਤੀ ਜ਼ਮੀਨ ਦੇ ਵਿੱਚ। ਤੇ ਮਾਨ ਸਾਹਿਬ ਨੂੰ ਮੇਰੀ ਅਪੀਲ ਹੈ ਕਿ ਇਸ ਦੇ ਵਿੱਚ ਸਰਕਾਰੀ ਅਫਸਰ ਹੈ, ਭਲਾ BDO ਹੈ, ਭਲਾ DC ਹੈ ਤੇ ਭਲਾ ADC ਹੈ, ਭਲਾ ਕੋਈ SDM ਹੈ, ਇਹਨਾਂ ਨੂੰ ਪਾਬੰਦ ਕੀਤਾ ਜਾਵੇ ਇਸ ਤੇ ਵੀ ਜਿਹੜੀ ਬੋਲੀ ਪੰਚਾਇਤੀ ਜ਼ਮੀਨ ਦੀ ਆ ਗਈ ਹੈ, ਪੰਚਾਇਤੀ ਜ਼ਮੀਨ ਦੀ ਬੋਲੀ ਹੋਊ ਤਾਂ SC ਦੇ ਹੱਕ, SC ਦੇ ਨਾਂ ਤੇ ਹੋਵੇ। ਮੈਂ SC ਭਰਾਵਾਂ ਨੂੰ ਸਾਡਿਆਂ ਨੂੰ ਬੇਨਤੀ ਹੈ ਕਿ ਜਦੋਂ ਐਤਕੀ ਬੋਲੀ ਹੋਵੇ, ਤੁਹਾਨੂੰ ਪਿਛਲੀ ਵਾਰ ਆਪਾਂ ਰੌਲਾ ਪਾਇਆ ਸੀ, ਕਈ ਪਿੰਡਾਂ ਦੇ ਵਿੱਚ ਆਪਾਂ ਬੋਲੀ ਕਰਾ ਗਏ ਸੀ, ਤੇ ਮੇਰੀ ਤੁਹਾਡੇ ਹੱਥ ਜੋੜ ਕੇ ਅਪੀਲ ਹੈ ਵੀ ਇਕੱਤਰਤਾ ਰੱਖਿਆ ਕਰੋ, ਇਕੱਠੇ ਹੋ ਕੇ ਰਹੋ। ਨਹੀਂ ਜਸਵੀਰ ਸਿੰਘ ਜੀ, ਮੈਂ ਤਾਂ ਕਰ ਹੀ ਦਿੰਦਾ ਹੁੰਦਾ ਜੀ, 4-5 ਦਿਨ ਹੋ ਗਏ, ਮੈਂ ਥੋੜ੍ਹਾ ਜਿਹਾ ਆਪ ਹੀ ਠੀਕ ਨਹੀਂ ਸੀ ਤਾਂ ਕਰਕੇ ਆਇਆ ਨਹੀਂ ਗਿਆ, ਨਹੀਂ ਤਾਂ ਆਪਾਂ ਆਪਣੀ ਆਵਾਜ਼ ਲੈ ਕੇ, ਆਪਣੇ ਸਮਾਜ ਦੀ ਆਵਾਜ਼ ਲੈ ਕੇ ਤਾਂ ਆਪਾਂ ਤਤਪਰ ਹੀ ਰਹਿੰਦੇ ਹਾਂ, ਆ ਹੀ ਜਾਂਦੇ ਹੁੰਦੇ ਹਾਂ। ਅਤੇ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਅਫਸਰਾਂ ਨੂੰ ਪਾਬੰਦ ਕੀਤਾ ਜਾਵੇ ਕਿ ਹੁਣ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਹੋਣੀ ਹੈ ਅਤੇ ਉਹ ਬੋਲੀ ਕੇਵਲ ਜਿਹੜਾ 33% ਸਾਡਾ ਰਿਜ਼ਰਵ ਕੋਟਾ ਬਣਦਾ ਉਹ ਸਾਨੂੰ ਦਿੱਤਾ ਜਾਵੇ। ਅਤੇ ਮੈਂ ਸਰਦੇ ਮਜ਼ਦੂਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜੇ ਕਈ ਵਾਰੀ ਇਹ ਬੋਲੀ ਕਈ ਵਾਰੀ ਜ਼ਿਆਦਾ ਜਾ ਵੜਦੀ ਹੁੰਦੀ ਹੈ, ਕਈ ਵਾਰੀ 50,000, 60,000, 65,000 ਰੁਪਈਏ ਤੱਕ ਕਿੱਲੇ ਦੀ ਬੋਲੀ ਲੈ ਜਾਂਦੇ ਹੈ। ਅਤੇ ਜੇਕਰ ਆਪਣੇ 2-3 ਕਿੱਲੇ ਵੀ ਹੈ ਨਾ, 5-7 ਬੰਦੇ ਇਕੱਠੇ ਹੋ ਜਾਇਆ ਕਰੋ, 5-7 ਬੰਦੇ ਇਕੱਠੇ ਹੋ ਕੇ ਨਾ ਚੰਗੇ ਘਰ ਜਿਹਨਾਂ ਦੇ ਸਰਦੇ ਘਰ ਆ ਪਿੰਡਾਂ ਦੇ ਵਿੱਚ, ਉਹ 5-7 ਬੰਦੇ ਇਕੱਠੇ ਹੋ ਕੇ ਜ਼ਮੀਨ ਲੈ ਲਿਆ ਕਰੋ। ਜੇ 3 ਕਿੱਲੇ ਆ ਨਾ, 3 ਕਿੱਲੇ ਬਹੁਤ ਜ਼ਮੀਨ ਹੁੰਦੀ ਹੈ, ਪਰ ਜ਼ਮੀਨ ਇਹਨਾਂ ਦੇ ਨਾਂ 'ਤੇ ਨਹੀਂ ਹੋਣੀ ਚਾਹੀਦੀ। ਇਹ ਲੋਕ ਕੀ ਕਰਦੇ ਆ ਕਿ ਆਪਦਾ ਬੰਦਾ ਆਪਣਾ ਖੜ੍ਹਾ ਕਰ ਦਿੰਦੇ ਆ ਅਤੇ ਆਪਣੇ ਨਾਂ 'ਤੇ ਬੋਲੀ ਲੈ ਜਾਂਦੇ ਆ ਆਧਾਰ ਕਾਰਡ 'ਤੇ, ਅਤੇ ਉਹ ਤੋਂ ਬਾਅਦ ਵਾਹੀ ਇਹ ਜਾਂਦੇ ਆ ਅਤੇ ਆਪਾਂ ਨੂੰ ਕੀ ਦਿੰਦੇ ਇਹ? ਆਪਾਂ ਨੂੰ ਲੋਲੀਪੋਪ ਦੇ ਦਿੰਦੇ ਆ ਵੀ ਆ ਇੰਨਾ ਕੁ ਲੈ ਜਾ ਯਾਰ, ਕੋਈ ਗੱਲ ਨਹੀਂ ਫਿਰ ਤੇ ਕਰ ਲਾਂਗੇ। ਆਪਾਂ ਨੂੰ ਕਣਕ ਕੁਣਕ ਤੇ ਮਾੜੀ ਮੋਟੀ ਤੇ ਸਾਰ ਦਿੰਦੇ ਆ ਅਤੇ ਜ਼ਮੀਨ ਇਹ ਵਾਹੀ ਜਾਂਦੇ ਆ। ਐਤਕੀ ਨਿਗਾਹ ਰੱਖੋ। ਮੈਂ ਮਜ਼ਦੂਰ ਭਰਾਵਾਂ ਨੂੰ ਮੇਰੀ ਬੇਨਤੀ ਹੈ, ਜੇਕਰ ਐਤਕੀ ਲੋੜ ਪੈ ਜੇ ਐਤਕੀ ਲੋੜ ਪੈ ਜੇ, ਕਿਉਂਕਿ ਮੈਂ ਜ਼ਿਆਦਾ ਉਹ ਬਾਹਰਲੇ ਜ਼ਿਲ੍ਹੇ ਤਾਂ ਕਵਰ ਨਹੀਂ ਕਰ ਸਕਦਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ ਤੇ ਫਾਜ਼ਿਲਕਾ, ਫਿਰੋਜ਼ਪੁਰ ਤੇ ਮੋਗਾ, ਇਸ ਜ਼ਿਲ੍ਹਿਆਂ ਨੂੰ ਮੈਂ ਮਾਰ ਕਰੂੰਗਾ ਵੀ ਜੇ ਵੀ ਕਿਸੇ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਕਿਸੇ ਬੋਲੀ ਦੀ, ਕੋਈ ਘੜੱਮ ਚੌਧਰੀ ਉੱਥੇ ਬੋਲਦਾ ਆ ਕੇ, ਤਾਂ ਫਿਰ ਯਾਦ ਜ਼ਰੂਰ ਕਰਿਓ, ਮੈਂ ਟੀਮ ਲੈ ਕੇ ਆ ਜਾਊਂਗਾ ਆਪਦੀ। ਪਰ ਹੋਊਗੀ ਮਜ਼ਦੂਰ ਦੇ ਨਾਂ 'ਤੇ, ਜਿਹੜੀ ਵੀ ਬੋਲੀ ਪੰਚਾਇਤੀ ਜ਼ਮੀਨ ਦੀ ਬੋਲੀ ਹੋਊਗੀ। ਕਿਉਂਕਿ ਜਿਹੜੇ ਇੱਥੋਂ ਦੇ ਕੋਈ DDPO ਹੋਇਆ ਜਾਂ BDO ਹੋਇਆ, ਆਪਦਾ ਹਿੱਸਾ ਲੈ ਕੇ ਤੁਰ ਜਾਂਦੇ ਆ ਤੇ ਬਾਅਦ 'ਚ ਜੁੱਤੀਆਂ ਪਈ ਜਾਂਦੀਆਂ ਉੱਥੇ, ਆਪ ਦਾ ਹਿੱਸਾ ਲੈ ਜਾਂਦੇ ਆ, ਬਾਅਦ 'ਚ ਸੈਕਟਰੀ ਦੇ ਪੱਲੇ ਪੈ ਜਾਂਦਾ ਸਾਰਾ ਸਮਾਨ। ਮਜ਼ਦੂਰ ਦਾ ਤਾਂ ਨਾਂ ਹੀ ਭੁੱਲ ਗਏ ਮਾਨ ਸਾਹਿਬ ਤੁਸੀਂ। ਪਹਿਲਾਂ ਤਾਂ ਮਜ਼ਦੂਰ ਮਜ਼ਦੂਰ ਕਰਦੇ ਹੁੰਦੇ ਸੀ, ਉਦੋਂ ਬਾਅਦ ਹੁਣ ਜਦੋਂ ਕੁਰਸੀ ਆ ਗਈ, ਹੁਣ ਤੁਸੀਂ ਨਾਂ ਹੀ ਭੁੱਲ ਗਏ ਮਜ਼ਦੂਰ ਦਾ। ਤੇ ਆ ਸਾਡੇ ਜਿਹੜੇ ਘੁੱਗੂ, ਆਹ ਘੁੱਗੂ ਜਿਹੜੇ ਬੈਠੇ ਆ 34 35, ਇਹਨਾਂ ਨੇ ਕੋਈ ਬਿਆਨ ਹੀ ਨਹੀਂ ਦਿੱਤਾ। ਆਹ ਲਾਠੀਚਾਰਜ ਹੋਇਆ ਜਿਹੜਾ ਰੇਲਵੇ ਤੇ, ਰੇਲਵੇ ਰੋਕ ਰੋਕ ਜਿਹੜਾ ਕੀਤਾ ਸੀਗਾ ਕਿਸਾਨਾਂ ਤੇ, ਆਪਣੇ ਇਹਨਾਂ ਦੇ ਮਜ਼ਦੂਰਾਂ ਤੇ ਲਾਠੀਚਾਰਜ ਹੋਇਆ, ਜਮਾਂ ਨਹੀਂ ਬੋਲੇ। ਇਹਨਾਂ ਦੇ ਛਿਕਲੇ ਚੜਾ ਛੱਡੇ ਆ ਕੇਜਰੀਵਾਲ ਸਾਹਿਬ ਨੇ ਮੂੰਹ ਤੇ ਇਹਨਾਂ ਦੇ। ਐਤਕੀ ਇਹਨਾਂ ਦੇ ਵੀ ਗੁੱਟ ਫੜ ਲਓ, ਜਦੋਂ ਪਿੰਡਾਂ 'ਚ ਆਉਂਦੇ ਆ ਨਾ ਆਪਣੇ SC MLA ਆਉਂਦੇ ਆ ਰਿਜ਼ਰਵ ਵਾਲੇ, ਤੇ ਇਹਨਾਂ ਦੇ ਗੁੱਟ ਫੜ ਕੇ ਤੇ ਇਹਨਾਂ ਨੂੰ ਸਵਾਲ ਕਰੋ, ਡਰਿਆ ਨਾ ਕਰੋ ਇਹਨਾਂ ਤੋਂ, ਆਪਣੇ ਬਣਾਏ ਹੋਏ ਆ ਇਹ। ਸਾਹਿਬ ਸ੍ਰੀ ਕਾਂਸ਼ੀ ਰਾਮ ਤੇ ਬਾਬਾ ਸਾਹਿਬ ਦੇ ਤਾਂ ਤੁਸੀਂ ਨਾਅਰੇ ਭੁੱਲ ਗਏ ਹੋ। ਇਹ ਸਾਡੇ ਜਿਹੜੇ ਲੋਕ ਆ, ਸਾਡੇ ਕਿਸੇ ਹੋਰ ਪਾਰਟੀਆਂ ਦੇ ਨਾਲ ਗੱਠਜੋੜ ਕਰ ਲੈਂਦੇ ਜਾ ਕੇ। ਬਸ ਗੱਲ ਹੈਗੀ ਹੈ ਪੈਸੇ ਦੀ, ਸਾਡੇ ਲੀਡਰਾਂ ਨੂੰ, ਸਮਾਜ ਦੇ ਲੀਡਰਾਂ ਨੂੰ ਪੈਸਾ ਮਿਲ ਜਾਂਦਾ ਤੇ ਉਹ ਬਸ ਵਿਕ ਜਾਂਦੇ ਆ ਉੱਥੇ। ਜਦੋਂ ਸਾਹਿਬ ਸ੍ਰੀ ਕਾਂਸ਼ੀ ਰਾਮ ਸੀ, ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਉਹ ਆਪਣੀ ਆ। ਉਹ ਜਿੰਨੀਆਂ ਬੰਜਰ ਜ਼ਮੀਨਾਂ ਪਈਆਂ, ਛੱਪੜ ਟੋਭੇ ਸਾਰੇ ਆਪਣੇ ਆ, ਆਪਾਂ ਉਹਦੇ ਵਿੱਚੋਂ ਲੈ ਸਕਦੇ ਹਾਂ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਇਹ, ਪਰ ਇਹਨਾਂ ਘੜੰਮ ਚੌਧਰੀਆਂ ਨੇ ਲਾਗੂ ਨਹੀਂ ਹੋਣ ਦਿੱਤੀ ਰਿਪੋਰਟ। ਆ ਕਿਸਾਨ ਯੂਨੀਅਨ ਦੇ ਦੋ ਤਿੰਨ ਕਿਸਾਨ ਯੂਨੀਅਨ ਦੇ ਪ੍ਰਧਾਨ ਤੇ ਇਹ ਉੱਥੋਂ ਭੱਜਿਆ ਸੀ, ਨਹੀਂ ਤਾਂ ਇਹ ਰਿਪੋਰਟ ਲਾਗੂ ਹੋਈ ਹੁੰਦੀ ਤੇ 800 ਰੁਪਈਆ, 1000 ਰੁਪਈਆ ਮਜ਼ਦੂਰ ਦੀ ਦਿਹਾੜੀ ਸੀ ਉਹਦੇ 'ਚ। ਪਰ ਇਹ ਮਜ਼ਦੂਰ ਨੂੰ ਤਾਂ ਥੱਲੇ ਰੱਖ ਕੇ ਲਾਉਣਾ ਚਾਹੁੰਦੇ ਆ। ਮਜ਼ਦੂਰਾਂ ਤੋਂ ਬਿਨਾਂ ਕੱਖ ਦੇ ਨਹੀਂ ਇਹ। ਫੈਕਟਰੀਆਂ ਦੇ ਵਿੱਚ ਵੀ, ਕਾਰਖਾਨਿਆਂ ਦੇ ਵਿੱਚ, ਖੇਤਾਂ ਦੇ ਵਿੱਚ, ਹਰੇਕ ਜਗ੍ਹਾ ਥਾਂ ਤੇ ਮਜ਼ਦੂਰ ਕੰਮ ਕਰਦਾ, ਭਲਾ ਕੋਈ ਖਾਣ ਵਾਲੀਆਂ ਚੀਜ਼ਾਂ, ਭਲਾ ਕੋਈ ਕੁਛ ਵੀ ਹੈ। ਕਿਤੇ ਇਹ ਕੰਮ ਕਰਦੇ ਦੇਖੇ ਫੈਕਟਰੀਆਂ ਦੇ ਵਿੱਚ ਮਜ਼ਦੂਰਾਂ ਦੀ ਥਾਂ ਤੇ? ਮਜ਼ਦੂਰ ਹੀ ਕੰਮ ਕਰਦਾ, ਮਜ਼ਦੂਰ ਦੇ ਹਿਸਾਬ ਨਾਲ ਹੀ ਅਸੀਂ ਖਾਈ ਜਾਂਦੇ ਹਾਂ।
ਫਿਰ ਮਜ਼ਦੂਰ ਹੀ ਬੇਇੱਜ਼ਤ ਹੁੰਦੇ ਆ, ਮਜ਼ਦੂਰਾਂ ਦੇ ਨਾਲ ਹੀ ਵਿਤਕਰਾ ਹੁੰਦਾ। ਆ ਚੈਨਲਾਂ ਦਾ ਬੇੜਾ ਗਰਕ ਹੋਇਆ ਹੋਇਆ। ਚੈਨਲ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਆ ਤੁਸੀਂ ਪਿੱਛੇ ਜੇ ਉੱਥੇ ਚੈਨਲਾਂ ਦੇ ਉੱਤੇ ਦਿਖਾਈ ਜਾਂਦੇ ਸੀਗੇ, ਉਹ ਅੰਬਾਨੀ ਦਾ ਪ੍ਰੋਗਰਾਮ ਸੀਗਾ, ਵਿਆਹ ਸੀਗਾ, ਤੇ ਉਹਦੇ 'ਚ ਤੁਸੀਂ ਘੜੀਆਂ, ਬੂਟ, ਜਰਾਬਾਂ ਤੱਕ ਵੀ ਦਿਖਾਤਾ ਤੁਸੀਂ ਲੋਕਾਂ ਦੀਆਂ ਵੀ ਆਹ ਦੇਖੋ ਜੀ, ਆਹ ਬੂਟ ਪਾਏ ਨੇ, ਆਹ ਘੜੀਆਂ ਇਹਨਾਂ ਨੇ, ਆਸ ਘੜੀ ਬੰਨੀ ਹੈ ਜੀ, ਇੰਨੇ ਪੈਸਿਆਂ ਦੀ ਘੜੀ, ਅਸੀਂ ਕੀ ਲੈਣਾ ਬਈ। ਇਹ ਚੈਨਲ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਆਹ ਹੁਣ 2-4 ਦਿਨ ਪਹਿਲਾਂ ਆਪਣੇ ਲਾਠੀਚਾਰਜ ਕੀਤਾ ਮਜ਼ਦੂਰਾਂ ਤੇ, ਛੱਲੀਆਂ ਵਾਂਗੂ ਕੁੱਟੇ ਆ, ਕਿਸੇ ਨੇ ਦਿਖਾਇਆ ਤੁਸੀਂ? ਸ਼ਰਮ ਕਰ ਲਓ ਮਾੜੀ ਮੋਟੀ ਚੈਨਲ ਵਾਲੇ, ਕਿ ਘੱਟ ਵਿਊ ਆਉਂਦੇ ਆ ਸਾਡੀਆਂ ਵੀਡੀਓ ਤੇ, ਕਿ ਸਰਕਾਰਾਂ ਨੇ ਖਰੀਦ ਲਏ ਤੁਹਾਨੂੰ ਗੋਦੀ ਮੀਡੀਆ? ਕਿਸੇ ਨੇ ਦਿਖਾਇਆ? ਕਿਸੇ ਨੇ ਦਿਖਾਇਆ ਹੋਵੇ ਕਿਸੇ ਨੇ ਕਿ ਆਹ ਭਾਈ ਇੱਕ ਉਹ ਸੱਚ ਬਾਣੀ ਵਾਲਾ ਮੁੰਡਾ ਹੈ ਬਰਾੜ, ਪਤਾ ਨਹੀਂ ਡਾਕਟਰ ਹੈ, ਪਤਾ ਨਹੀਂ ਕੀ ਨਾਂ, ਉਹ ਮੁੰਡਾ ਦਿਖਾ ਗਿਆ, ਹੋਰ ਕਿਸੇ ਦਾ ਉੱਥੇ ਗਿਆ ਹੀ ਨਹੀਂ, ਦਿਖਾਇਆ ਹੀ ਨਹੀਂ ਭਾਈ ਮਜ਼ਦੂਰਾਂ ਦੇ ਆਹ ਸੱਟਾਂ ਵੱਜੀਆਂ, ਮਜ਼ਦੂਰਾਂ ਉੱਤੇ ਲਾਠੀਚਾਰਜ ਕੀਤਾ ਇਹਨਾਂ ਨੇ, ਥਾਣਿਆਂ ਦੇ ਵਿੱਚ ਫੜ ਕੇ ਵੀ ਲੈ ਕੇ ਗਏ ਆ, ਤੇ ਆਹ 34 35 ਜਿਹੜੇ ਘੁੱਗੂ ਜਮਾਂ ਹੀ ਨਹੀਂ ਬੋਲੇ, ਪਤਾ ਤਾਂ ਤੇਲ ਮੁੱਕਿਆ ਹੋਇਆ ਇਹਨਾਂ ਦਾ। ਇਸ ਵਾਰ ਸਵਾਲ ਕਰਨੇ ਜ਼ਰੂਰੀ ਹੈ ਜਿਹੜੇ ਪਿੰਡਾਂ ਦੇ ਵਿੱਚ MLA ਆਉਣਗੇ, ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਆ ਗਿਆ, MLA ਤੁਹਾਡੇ ਪਿੰਡਾਂ ਦੇ ਵਿੱਚ ਬਹਿ ਜਾਣਾ ਆ ਕੇ, ਇਹਨਾਂ ਦੇ ਝੱਗੇ ਪਾੜੋ, ਇਹਨਾਂ ਦੀ ਫੜ ਲਓ ਬਾਂਹ ਵੀ ਤੁਸੀਂ ਕੀ ਕਹਿ ਕੇ ਗਏ ਸੀ ਤੇ ਕੀ ਕਹਿ ਰਹੇ ਹੋ, ਵੀ ਸਾਡੇ ਨਾਲ ਕੀ ਵਾਅਦੇ ਕੀਤੇ ਸੀ ਤੇ ਕੀ ਤੁਸੀਂ ਕਰ ਰਹੇ ਹੋ। ਹੱਥ ਫੜ ਕੇ ਪੁੱਛ ਲਓ ਇਹਨਾਂ ਨੂੰ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜਾ 17 ਵਾਲਾ ਇਕੱਠ ਦਿਖਾਓਗੇ ਤਾਂ ਫੇਰ ਹੀ ਆਪਣੀ ਸੁਣਵਾਈ ਹੋਣੀ ਹੈ, ਨਹੀਂ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਆਹ ਹੁਣ ਸਵਾਲ ਆ ਦੋ ਚਾਰ, ਮੈਂ ਆਪਾਂ ਸਵਾਲ ਕਰ ਲੈਂਦੇ ਹਾਂ ਕਿਸਾਨ ਯੂਨੀਅਨ ਦੇ ਵਾਲੇ ਪ੍ਰਧਾਨਾਂ ਨੂੰ ਸਵਾਲ ਆ ਮੇਰੇ ਕਿ ਕੀ ਕਿਸਾਨ ਜਥੇਬੰਦੀਆਂ ਬੇਜ਼ਮੀਨੇ ਸ਼ਹੀਦ ਜਿਹੜਾ ਕਿਸਾਨ ਸ਼ਹੀਦ ਜਿਹੜਾ ਬੇਜ਼ਮੀਨਾ ਜੀਰਾ ਸਿੰਘ ਲਈ 1 ਕਰੋੜ ਰੁਪਏ ਦੀ ਤੇ ਇੱਕ ਨੌਕਰੀ ਦੀ ਮੰਗ ਕਰੋਗੇ? ਇਹ ਤੁਹਾਨੂੰ ਕਿਸਾਨ ਯੂਨੀਅਨ ਦੇ ਜਥੇਬੰਦੀਆਂ ਨੂੰ ਮੇਰੀ ਸਵਾਲ ਹੈ ਕਿ ਜੀਰਾ ਸਿੰਘ ਕਿਸਾਨ ਨੂੰ ਸ਼ਹੀਦ ਹੋਇਆ, ਉਹ ਬੇਜ਼ਮੀਨਾ ਸੀ, ਕੀ 1 ਕਰੋੜ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਦੀ ਮੰਗ ਕਰੋਗੇ? ਸਰਕਾਰ ਤੇ ਦਬਾਅ ਬਣਾਉਣਗੀਆਂ ਜਥੇਬੰਦੀਆਂ, ਬਣਾਉਣਗੀਆਂ ਜਥੇਬੰਦੀਆਂ ਵੀ ਆਹ ਇੱਕ ਆਇਆ ਬੇਜ਼ਮੀਨੇ ਦੀ ਮੌਤ ਹੋਈ ਹੈ ਤੇ ਵੀ ਇਹਦੇ ਵਾਸਤੇ ਵੀ ਕਰੋੜ ਰੁਪਈਆ ਦਿਓ? ਨਹੀਂ ਬਣਾਉਂਦੇ ਇਹ ਤਾਂ ਆਪ ਦਾ ਹੀ ਦਾਅ ਤੱਕਦੇ ਆ।
ਜੇ ਨਹੀਂ ਬਣਾਓਗੇ ਤਾਂ ਦਬਾਅ ਨਹੀਂ ਬਣਾਓਗੇ, ਇਹਦੇ ਬਾਰੇ ਨਾ ਪ੍ਰੋਟੈਸਟ ਕਰੋਗੇ ਤਾਂ ਫਿਰ ਬੇਜ਼ਮੀਨੇ ਦਿਹਾੜੀਦਾਰ ਲੋਕਾਂ ਤੁਸੀਂ ਜਾਣਾ ਹੀ ਹੈ, ਜਿੱਥੇ ਮਰਜ਼ੀ ਜਾਓ ਤੁਸੀਂ ਵਰਤੇ ਜਾਣਾ ਹੈ। ਵਰਤਣਾ ਤੁਹਾਨੂੰ ਇਹਨਾਂ ਨੇ, ਵਰਤ ਕੇ ਆਪਦਾ ਕੰਮ ਕੱਢ ਜਾਣਾ ਇਹਨਾਂ ਨੇ। ਆ ਜਿਹੜੇ ਸਾਡੇ ਬੇਜ਼ਮੀਨੇ ਮਜ਼ਦੂਰ ਹੈ ਨਾ, ਮਜ਼ਦੂਰ ਦਿਹਾੜੀਦਾਰ ਹੈ, ਇਹ ਪਹਿਲਾਂ ਤਿੜ ਤਿੜ ਕੇ ਜ਼ਮੀਨਾਂ ਵਾਲਿਆਂ ਦੇ ਨਾਲ ਤਿੜ ਕੇ ਨਾ ਸੰਘਰਸ਼ 'ਚ ਵੜਦੇ ਆ, ਤਿੜ ਜਾਂਦੇ ਆ ਫਿਰ ਬਈ ਇਹਨਾਂ ਦੇ ਨਾਲ ਅਸੀਂ ਟਰੈਕਟਰਾਂ ਦੇ ਅੱਗੇ ਬਹਿ ਕੇ ਚੱਲੇ ਆ ਜੀ, ਆਹ ਸਾਨੂੰ ਲੈ ਕੇ ਚੱਲੇ ਆ ਜੀ, ਪਿੱਛੇ ਨਾਅਰੇ ਵੀ ਮਾਰਦੇ ਜਾਂਦੇ ਹੋ, ਸੰਘਰਸ਼ ਵਿੱਚ ਸ਼ਾਮਲ ਤਾਂ ਹੋ ਜਾਂਦੇ ਆ ਇਹ ਬੇਜ਼ਮੀਨੇ। ਜਦੋਂ ਕੋਈ ਨੁਕਸਾਨ ਹੋ ਜਾਂਦਾ ਫਿਰ ਕੋਈ ਖੜਦਾ ਮਗਰ ਤੁਹਾਡੇ? ਕੋਈ ਨਹੀਂ ਖੜਦਾ। ਫਿਰ ਤੁਸੀਂ ਫੇਸਬੁੱਕ ਤੇ ਤਰਲੇ ਮਾਰਦੇ ਹੋ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ। ਇਹ ਚੀਜ਼ ਹੈ ਵਿਤਕਰਾ, ਇਹਨੂੰ ਕਹਿੰਦੇ ਅਸੀਂ ਵਿਤਕਰਾ। ਫਿਰ ਤੁਸੀਂ ਤਰਲੇ ਮਾਰਦੇ ਹੋ ਫੇਸਬੁੱਕਾਂ ਦੇ ਉੱਤੇ ਕਿ ਸਾਡੇ ਨਾਲ ਜੀ ਵਿਤਕਰਾ ਹੋ ਰਿਹਾ ਹੈ। ਪਹਿਲਾਂ ਹੀ ਨਾ ਜਾਓ, ਤੁਹਾਨੂੰ ਪਤਾ ਵੀ ਇਹਨਾਂ ਨੇ ਦੇਣਾ ਕੀ ਹੈ, ਇਹਨਾਂ ਦੇ ਆਪ ਦੇ ਢਿੱਡ ਭਰ ਜਾਣ ਥੋੜ੍ਹੇ ਹੈ। ਮਜ਼੍ਹਬੀ ਸਿੱਖ, ਬਾਲਮੀਕ ਭਾਈਚਾਰਾ, ਰਵਿਦਾਸ ਭਾਈਚਾਰਾ ਇਹ ਇੱਕ ਪਲੇਟਫਾਰਮ ਤੇ ਇਕੱਤਰ ਹੋਣ ਲਈ ਚਾਹੁੰਦਾ ਹੈ। ਇੱਕ ਪਲੇਟਫਾਰਮ ਬਣਾਉਣ ਲਈ ਤਿੰਨੇ ਭਾਈਚਾਰੇ ਚਾਹੁੰਦੇ ਆ ਵੀ ਇੱਕ ਪਲੇਟਫਾਰਮ ਬਣ ਜੇ, ਪਰ ਕਿਸੇ ਨੂੰ ਆਪਦਾ ਆਗੂ ਨਹੀਂ ਮੰਨਦੇ ਇਹ। ਇੱਥੇ ਅਸੀਂ ਮਾਰ ਖਾਂਦੇ ਹਾਂ, ਸਾਡੇ ਆਗੂ ਮੰਨਣ ਲਈ ਤਿਆਰ ਹੀ ਨਹੀਂ ਇਹ ਲੋਕ। ਇੱਥੇ ਇਸੇ ਕਰਕੇ ਮਾਰ ਖਾਈ ਜਾਂਦੇ ਅਸੀਂ। ਇਕੱਠ ਹੋ ਜਾਊਗਾ ਸਾਡਾ। ਮਜ਼੍ਹਬੀ ਸਿੱਖ ਵੀ ਸਾਡੇ ਨਾਲ ਭਾਈਚਾਰਾ ਹੈ, ਵਾਲਮੀਕ ਭਾਈਚਾਰਾ ਵੀ ਇਕੱਠੇ ਹੋ ਸਕਦੇ ਇੱਕ ਪਲੇਟਫਾਰਮ ਤੇ, ਰਵਿਦਾਸ ਭਾਈਚਾਰਾ ਵੀ ਇਕੱਠੇ ਹੋ ਸਕਦੇ ਆ, ਅਦਰ ਜੇ ਕਾਸਟ ਆ ਉਹ ਵੀ ਇਕੱਠੇ ਹੋ ਸਕਦੇ ਆ ਇੱਕ ਥਾਂ ਤੇ।